ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਮੇਰੇ ਚੈਨਲ ਤੇ ਇੱਕ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ ਜੀ ਟਾਟਾ ਸੀਰਾ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਕਿ ਟਾਟਾ ਸਾਇਰਾ ਦੀ ਬਹੁਤ ਹੀ ਜ਼ਿਆਦਾ ਸੱਤਰ ਹਜ਼ਾਰ ਦੇ ਕਰੀਬ ਬੁਕਿੰਗ ਹੋ ਚੁੱਕੀ ਹੈ ਤੇ ਲੋਕਾਂ ਨੂੰ ਇਸ ਗੱਡੀ ਬਾਰੇ ਕਾਫੀ ਜ਼ਿਆਦਾ ਉਤਸ਼ਾਹ ਹੈ। ਸੋ ਅੱਜ ਤੁਹਾਨੂੰ ਦੱਸਾਂਗੇ ਕਿ ਜਿਹੜਾ ਬੇਸ ਮਾਡਲ ਡੀਜ਼ਲ ਵਿੱਚ ਹੈ, ਉਹ ਆਪਾਂ ਨੂੰ ਐਕਸ ਸ਼ੋਰੂਮ ਬਾਰਾਂ ਲੱਖ ਨੜਿਨਵੇਂ ਹਜ਼ਾਰ, ਯਾਨੀ ਕਿ ਤੇਰਾਂ ਲੱਖ ਰੁਪਏ ਦਾ ਪਏਗਾ ਤੇ ਔਨ ਰੋਡ ਤਕਰੀਬਨ ਆਪਾਂ ਨੂੰ ਉਹ ਪੰਦਰਾਂ ਲੱਖ ਤੋਂ ਥੱਲੇ ਥੱਲੇ ਪਏਗਾ। ਤੇ ਇਸ ਬੇਸ ਮਾਡਲ ਵਿੱਚ ਆਪਾਂ ਨੂੰ ਕੀ ਕੀ ਮਿਲ ਜਾਂਦਾ, ਆਜੋ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ 'ਚ। ਜੇ ਆਪਾਂ ਫਰੰਟ ਦੀ ਗੱਲ ਕਰੀਏ ਤਾਂ ਇਸ ਵਿੱਚ ਆਪਾਂ ਨੂੰ ਟਾਟਾ ਦਾ ਲੋਗੋ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਟਾਟਾ ਦੇ ਲੋਗੋ ਦੇ ਨਾਲ ਆਪਾਂ ਨੂੰ ਕਨੈਕਟਡ ਡੀਆਰਐਲ ਮਿਲ ਜਾਂਦੀ ਹੈ ਜੀ। ਨਾਲ ਹੀ ਜਿਹੜੀਆਂ ਲਾਈਟਸ ਆਪਾਂ ਨੂੰ ਟੌਪ ਮਾਡਲ ਵਿੱਚ ਮਿਲਦੀਆਂ ਨੇ, ਸੇਮ ਆਪਾਂ ਨੂੰ ਲਾਈਟਸ ਮਿਲ ਜਾਂਦੀਆਂ ਨੇ। ਤੇ ਜੇ ਨੀਚੇ ਗੱਲ ਕਰੀਏ ਫੌਗ ਲੈਂਪਸ ਦੀ, ਤਾਂ ਉਹ ਆਪਾਂ ਨੂੰ ਇਸ ਮਾਡਲ ਵਿੱਚ ਨਹੀਂ ਮਿਲਦੇ। ਤੇ ਉਸ ਤੋਂ ਨੀਚੇ ਜੇ ਆਪਾਂ ਦੇਖੀਏ, ਜੋ ਆਪਾਂ ਨੂੰ ਰਡਾਰ ਵਰਗਾ ਦੇਖਣ ਨੂੰ ਲੱਗਦਾ ਹੈ, ਉਹ ਦਰਅਸਲ ਇੱਕ ਰਡਾਰ ਦੀ ਡਮੀ ਹੈ। ਜੇ ਗੱਲ ਕਰੀਏ ਫਰੰਟ ਬੰਪਰ ਦੀ, ਤਾਂ ਉਹ ਆਪਾਂ ਨੂੰ ਇਸ ਵਿੱਚ ਪਿਆਨੋ ਬਲੈਕ ਫਿਨਿਸ਼ ਵਿੱਚ ਮਿਲ ਜਾਂਦਾ ਹੈ। ਅਤੇ ਹੁਣ ਆਪਾਂ ਜੇ ਗੱਲ ਸਾਈਡ ਪ੍ਰੋਫਾਈਲ ਦੀ ਕਰੀਏ ਤਾਂ ਇਸ ਵਿੱਚ ਆਪਾਂ ਨੂੰ ਕੋਈ ਵੀ ਅਲਾਏ ਜਾਂ ਵੀਲ ਕੱਪ ਨਹੀਂ ਮਿਲਣਗੇ। ਇਸ ਵਿੱਚ ਆਪਾਂ ਨੂੰ ਸਿੰਪਲ ਰਿਮਸ, ਜੋ ਕਿ ਬਲੈਕ ਕਲਰ ਵਿੱਚ ਹਨ, ਉਹੀ ਮਿਲਣਗੇ ਅਤੇ ਸਾਈਡ ਤੇ ਆਪਾਂ ਨੂੰ ਸਾਇਰਾ ਦੀ ਬੈਜਿੰਗ ਮਿਲ ਜਾਵੇਗੀ ਅਤੇ ਨਾਲ ਹੀ ਫਲੱਸ਼ ਡੋਰ ਹੈਂਡਲਸ, ਜੋ ਕਿ ਅੱਜ ਕੱਲ੍ਹ ਨਵੀਆਂ ਗੱਡੀਆਂ ਦਾ ਰਿਵਾਜ਼ ਹੈ, ਆਪਾਂ ਨੂੰ ਉਹ ਮਿਲ ਜਾਣਗੇ। ਇਹ ਮਾਡਲ ਦੇ ਵਿੱਚ ਇਹ ਵੀ ਦੱਸਣਯੋਗ ਹੈ ਕਿ ਕੋਈ ਵੀ ਮਾਡਲ ਆਪਾਂ ਨੂੰ ਇੱਥੇ ਡਿਊਲ ਟੋਨ ਵਿੱਚ ਮਿਲੇਗਾ, ਕਿਉਂਕਿ ਟਾਟਾ ਸਾਇਰਾ ਦੀ ਜੋ ਸ਼ੇਪ ਹੈ, ਉਹ ਇਸ ਤਰ੍ਹਾਂ ਬਣਾਈ ਗਈ ਹੈ ਕਿ ਜੋ ਪਹਿਲਾਂ ਵਾਲੀ ਟਾਟਾ ਸਾਇਰਾ ਸੀ, ਉਸ ਨਾਲ ਮੈਚ ਕਰ ਸਕੇ। ਤੇ ਉਸ ਵਿੱਚ ਆਪਾਂ ਨੂੰ ਪਿੱਛੇ ਸਿੰਗਲ ਗਲਾਸ ਹੀ ਮਿਲਦਾ ਸੀ। ਉਸ ਸ਼ੇਪ ਨੂੰ ਬਰਕਰਾਰ ਰੱਖਣ ਲਈ ਆਪਾਂ ਨੂੰ ਇਹ ਗੱਡੀ ਡਿਊਲ ਟੋਨ ਵਿੱਚ ਮਿਲੇਗੀ। ਇਸ ਵਿੱਚ ਕੋਈ ਵੀ ਆਪਾਂ ਨੂੰ ਸਨਰੂਫ ਨਹੀਂ ਮਿਲਦੀ। ਜੇ ਹੁਣ ਆਪਾਂ ਗੱਲ ਕਰੀਏ ਬੈਕ ਪ੍ਰੋਫਾਈਲ ਦੀ, ਤਾਂ ਇਹਦੇ ਵਿੱਚ ਆਪਾਂ ਨੂੰ ਟਾਟਾ ਦਾ ਲੋਗੋ ਅਤੇ ਉਸ ਤੋਂ ਨੀਚੇ ਸਾਇਰਾ ਦੀ ਬੈਜਿੰਗ ਮਿਲ ਜਾਂਦੀ ਹੈ। ਨਾਲ ਹੀ ਆਪਾਂ ਨੂੰ ਚਾਰ ਰੀਅਰ ਸੈਂਸਰਸ ਮਿਲ ਜਾਣਗੇ ਅਤੇ ਨਾਲ ਹੀ ਜੋ ਪਾਰਕਿੰਗ ਸੈਂਸਰਸ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਹਾਂ। ਅਤੇ ਨਾਲ ਹੀ ਜੋ ਟੇਲ ਲਾਈਟ ਹੈ, ਉਹ ਵੀ ਆਪਾਂ ਨੂੰ ਕੰਪਲੀਟ ਐਲਈਡੀ ਸੈਟਅਪ ਹੀ ਮਿਲੇਗਾ। ਇਸ ਵਿੱਚ ਆਪਾਂ ਨੂੰ ਕੋਈ ਵੀ ਡੀਫੋਗਰ ਜਾਂ ਵਾਈਪਰ ਨਹੀਂ ਮਿਲੇਗਾ ਤੇ ਨਾ ਹੀ ਕੋਈ ਕੈਮਰਾ ਮਿਲੇਗਾ। ਇਹ ਤਾਂ ਗੱਲ ਹੈ ਜੀ ਬਾਹਰਲੀ। ਹੁਣ ਆਪਾਂ ਤੁਹਾਨੂੰ ਇੰਟੀਰੀਅਰ ਤੋਂ ਦੱਸਦੇ ਹਾਂ ਕਿ ਆਪਾਂ ਨੂੰ ਇਸ ਵਿੱਚ ਕੀ ਕੀ ਮਿਲੇਗਾ। ਜੇ ਆਪਾਂ ਗੱਲ ਕਰੀਏ ਇਸ ਦੇ ਇੰਟੀਰੀਅਰ ਦੀ, ਤਾਂ ਇਸ ਮਾਡਲ ਦੇ ਇੰਟੀਰੀਅਰ ਵਿੱਚ ਆਪਾਂ ਨੂੰ ਕੋਈ ਵੀ ਇਨਫੋਟੇਨ ਸਿਸਟਮ ਨਹੀਂ ਮਿਲੇਗਾ, ਇਨਫੋਟੇਨਮੈਂਟ ਸਿਸਟਮ, ਤੇ ਸਟੀਅਰਿੰਗ ਕੰਟਰੋਲ ਵਿੱਚ ਵੀ ਆਪਾਂ ਨੂੰ ਸਿਰਫ ਮੀਡੀਆ ਕੰਟਰੋਲਸ ਮਿਲ ਸਕਦੇ ਹਨ, ਇਸ ਤੋਂ ਇਲਾਵਾ ਆਪਾਂ ਨੂੰ ਕੁਝ ਨਹੀਂ ਮਿਲੇਗਾ। ਤੇ ਜੇ ਗੱਲ ਕਰੀਏ ਇੰਟੀਰੀਅਰ ਕਲਰ ਦੀ, ਤਾਂ ਇਹ ਆਪਾਂ ਨੂੰ ਤਕਰੀਬਨ ਗ੍ਰੇ ਅਤੇ ਬਲੈਕ ਡਿਊਲ ਟੋਨ ਵਿੱਚ ਮਿਲੇਗਾ। ਨਾਲ ਹੀ ਜੇ ਆਪਾਂ ਗੱਲ ਕਰੀਏ I R V M ਦੀ, ਤਾਂ ਇਹ ਆਪਾਂ ਨੂੰ ਸਿੰਪਲ ਹੀ ਡੇ ਨਾਈਟ I R V M ਮਿਲੇਗਾ, ਤੁਸੀਂ ਦੇਖ ਸਕਦੇ ਹੋ। ਤੇ ਇਸ ਵਿੱਚ ਆਪਾਂ ਨੂੰ ਕੋਈ ਵੀ ਮਿਊਜ਼ਿਕ ਪਲੇਅਰ ਨਹੀਂ ਮਿਲੇਗਾ, ਜਿਵੇਂ ਕਿ ਮੈਂ ਪਹਿਲਾਂ ਦੱਸਿਆ। ਤੇ ਇਸ ਵਿੱਚ ਆਪਾਂ ਨੂੰ ਸਿੰਪਲ ਜਿਹਾ ਇਸ ਦਾ ਡਿਜੀਟਲ ਮੀਟਰ ਮਿਲੇਗਾ ਤੇ ਨਾਲ ਹੀ ਕੋਈ ਸਪੀਕਰ ਵਗੈਰਾ ਵੀ ਨਹੀਂ ਮਿਲੇਗਾ। ਜੇ ਗੱਲ ਕਰੀਏ ਸੀਟਸ ਦੀ, ਤਾਂ ਸੀਟਸ ਵੀ ਆਪਾਂ ਨੂੰ ਡਿਊਲ ਟੋਨ ਬਲੈਕ ਅਤੇ ਲਾਈਟ ਗ੍ਰੇ ਕਲਰ ਵਿੱਚ ਮਿਲਣਗੀਆਂ। ਤੇ ਇਸ ਲਈ ਆਪਾਂ ਇਸ ਵਿੱਚ ਜੇ ਸਿਕਿਉਰਿਟੀ ਫੀਚਰਸ ਦੀ ਗੱਲ ਕਰੀਏ, ਤਾਂ ਛੇ air bag, E P B, electronic parking brake ਆਦਿ ਦੀਆਂ ਆਪਾਂ ਨੂੰ ਜੋ ਫੀਚਰਸ ਨੇ, ਉਹ ਸਾਰੇ ਸਟੈਂਡਰਡ ਦੇ ਤੌਰ ਤੇ ਮਿਲਣਗੇ। ਟੌਪ ਮਾਡਲ ਵਿੱਚ ਜੋ ਸਾਊਂਡ ਬਾਰ ਦੇ ਤੌਰ ਤੇ ਆਉਂਦਾ ਹੈ, ਉਹ ਇਸ ਵਿੱਚ ਆਪਾਂ ਨੂੰ ਡਮੀ ਦੇ ਤੌਰ ਤੇ ਮਿਲੇਗਾ। ਤੁਸੀਂ ਆਫਟਰ ਮਾਰਕੀਟ ਇਸ ਵਿੱਚ ਸਟੀਰੀਓ ਤੇ ਸਪੀਕਰ ਇੰਸਟਾਲ ਕਰਾ ਸਕਦੇ ਹੋ। ਤੇ ਜੇ ਗੱਲ ਕਰੀਏ ਏਸੀ ਕੰਟਰੋਲਸ ਦੀ, ਤਾਂ ਉਹ ਇਸ ਵਿੱਚ ਆਪਾਂ ਨੂੰ ਡਿਜੀਟਲ ਹੀ ਮਿਲਣਗੇ ਤੇ ਸਟੀਅਰਿੰਗ ਵਿੱਚ ਟਾਟਾ ਦਾ ਲੋਗੋ ਵੀ ਆਪਾਂ ਨੂੰ ਜੋ ਗਲੋ ਕਰਦਾ ਹੈ, ਉਹ ਮਿਲੇਗਾ। ਨਾਲ ਹੀ ਗੱਲ ਕਰੀਏ windows the, auto up and auto down windows ਆਪਾਂ ਨੂੰ ਮਿਲਣਗੇ। ਚਾਰੇ ਵਿੰਡੋਜ਼ ਆਪਾਂ ਨੂੰ ਪਾਵਰ ਮਿਲਣਗੇ। ਸੋ ਇਹ ਮਾਡਲ ਦਾ ਨਾਮ ਹੈ ਜੀ ਸਮਾਰਟ ਪਲੱਸ, ਜਿਹੜਾ ਕਿ ਸਭ ਤੋਂ ਬੇਸ ਮਾਡਲ ਹੈ। ਸੋ ਅਗਲੇ ਮਾਡਲ ਦੀ ਵੀਡੀਓ ਅਸੀਂ ਤੁਹਾਡੇ ਲਈ ਫੇਰ ਲੈ ਕੇ ਆਵਾਂਗੇ। ਤਦ ਤੱਕ ਲਈ ਧੰਨਵਾਦ।